ਦੇ ਕੰਮ ਕਰਦੇ ਨੇ ਕੰਮ ਕੰਡੀਸ਼ਨ ਠੀਕ ਹੈ ਪਾਣੀ ਦਾ ਲੈਵਲ نیچے ਹੋਣ ਕਰਕੇ ਸਾਡਾ ਕਲਾ ਸੀ ਬੰਨ ਲਾਇਆ ਸੀ ਉੱਥੇ ਪਾਣੀ ਪਹੁੰਚਿਆ ਲੇਕਿਨ ਕੰਡੀਸ਼ਨ ਠੀਕ ਹੈ ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਪਾਣੀ ਹੋਰ ਛੱਡਿਆ ਜਾ ਰਿਹਾ ਹੈ ਪਿਛਲੇ ਸਾਲ ਕੋਈ ਅਪਡੇਟ ਜਿਵੇਂ ਬਾਰਿਸ਼ ਨਹੀਂ ਇਦਾਂ ਦੀ ਅਪਡੇਟ ਨਹੀਂ ਹੈ ਜੀ ਪਾਣੀ ਉਹਨਾਂ ਹੀ ਕਿ ਮੇਨਟੇਨ ਹੈ ਜਿੰਨਾ ਕੱਲ ਮੇਨਟੇਨ ਸੀ ਬਾਰਿਸ਼ ਹੋ ਰਹੀ ਹੈ ਉਸ ਨੂੰ ਲੈ ਕੇ ਕੀ ਸਕਦਾ ਬਾਰਿਸ਼ ਨੂੰ ਲੈ ਕੇ ਹੀ ਹੈ ਵੀ ਜੇ ਪਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕਦਾ ਥੋੜਾ ਜਿਹਾ ਸਾਡੇ ਕੋਲ ਫੁੱਟ 2 ਫੁੱਟ ਦਾ ਗੈਪ ਹੈਗਾ ਤੇ ਅਸੀਂ ਇਹ ਰਿਕੁਐਸਟ ਕਰ ਰਹੇ ਉਹਨਾਂ ਨੂੰ ਵੀ ਔਰ ਪਰਮਾਤਮਾ ਨੂੰ ਵੀ ਇਹ ਰਿਕੁਐਸਟ ਹੈ ਵੀ ਮੀ ਕੱਟ ਜੇ ਤਾਂ ਕਿ ਜੋ ਲੈਵਲ ਹੈ ਉਹ ਉਨਾ ਹੀ ਰਹੇ ਸਾਈਡ ਤੇ ਆਰ ਜੀ ਬੰਨ ਬਣਾਇਆ ਗਿਆ ਦੂਜੀ ਸਾਈਡ ਤੇ ਵੀ ਢਾਹ ਲੱਗ ਰਹੀ ਹੈ ਟਿਕਾਂ ਡਿਗ ਰਹੀਆਂ ਨੇ ਤਾਂ ਉਹਦੇ ਵਾਸਤੇ ਕੀ ਵਿਚਾਰ ਉੱਥੇ ਵੀ ਕੰਮ ਚੱਲ ਰਿਹਾ ਤੇ ਜਿਸ ਇਰੀਗੇਸ਼ਨ ਵਾਲੇ ਉੱਥੇ ਵੀ ਅਸੀਂ ਲੱਗੇ ਹੋਏ ਹਾਂ ਤੇ ਉਹਨੂੰ ਦੇਖ ਕੇ ਆ ਜੀ ਉਹਨੂੰ ਵੀ ਠੀਕ ਕਰਾਓ ਅਲਰਟ ਬਿਲਕੁਲ ਹੈਗਾ ਪਿੰਡ ਵਾਲਿਆਂ ਨੂੰ ਅਲਰਟ ਕੱਲੀ ਜਾਰੀ ਕਰ ਦਿੱਤਾ ਹੈ ਸੁਪਰ ਵੀ ਆਪਣੇ ਆਪਣੇ ਜਿਹੜੇ ਕੀ ਪਸ਼ੂ ਹੋਵੇ ਬਜ਼ੁਰਗ ਮਾਤਾ ਬੱਚੇ ਹੈਗੇ ਉਹਨਾਂ ਨੂੰ ਥੋੜਾ ਜਿਹਾ ਤੁਸੀਂ ਸੇਫ ਆਉਂਦੇ ਤਾਂ ਲੈ ਕੰਡੀਸ਼ਨ ਠੀਕ ਹੈ ਪਾਣੀ ਦਾ ਲੈਵਲ ਨੀਚੇ ਔਨ ਕਰਕੇ ਔਰ ਜਿਹੜਾ ਸਾਡਾ ਕੱਲ ਅਸੀਂ ਬਣ ਲਾਇਆ ਸੀ ਉੱਥੇ ਪਾਣੀ ਪਹੁੰਚਿਆ ਲੇਕਿਨ ਕੰਡੀਸ਼ਨ ਠੀਕ ਹੈ ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਗਿਆ ਸਰ ਪਾਣੀ ਹੋਰ ਛੱਡਿਆ ਜਾ ਰਿਹਾ ਲੇਕਿਨ ਉਸੇ ਤੱਕ ਕੋਈ ਅਪਡੇਟ ਨਹੀਂ ਹੈ ਜੀ ਨਹੀਂ ਇਦਾਂ ਦੀ ਕੋਈ ਅਪਡੇਟ ਨਹੀਂ ਹੈ ਜੀ ਪਾਣੀ ਉਦਾਂ ਹੀ ਕਿ ਮੇਨਟੇਨ ਹੈ ਜਿੰਨਾ ਕੱਲ ਮੈਂਟੇਨ ਸੀ ਸੱਚੇ ਵਿੱਚ ਬਾਰਿਸ਼ ਹੋ ਰਹੀ ਹੈ ਉਸ ਨੂੰ ਲੈ ਕੇ ਬਾਰਿਸ਼ ਨੂੰ ਲੈ ਕੇ ਹੀ ਅਭੀ ਜੇ ਪਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕਦਾ ਹੈ ਬਟ ਇਹ ਹੈਗਾ ਉੱਥੇ ਥੋੜਾ ਜਿਹਾ ਸਾਡੇ ਕੋਲ ਫੁੱਟ ਦੋ ਫੁੱਟ ਦਾ ਗੈਪ ਹੈਗਾ ਕਿ ਅਸੀਂ ਇਹ ਰਿਕੁਐਸਟ ਕਰ ਰਹੇ ਹਾਂ ਉਹਨਾਂ ਨੂੰ ਵੀ ਔਰ ਪਰ ਫਰਮਾਤੋਂ ਨੂੰ ਵੀ ਇਹ ਰਿਕੁਐਸਟ ਹੈ ਵੀ ਮੀ ਘਟ ਜੇ ਤਾਂ ਕਿ ਜੋ ਲੈਵਲ ਹੈ ਉਹ ਉਨਾ ਹੀ ਰਹੇ ਬਸ ਇੱਕ ਸਾਈਡ ਤੇ ਆਰਜੀ ਬੰਨ ਬਣਾਇਆ ਗਿਆ ਦੂਜੀ ਸਾਈਡ ਤੇ ਵੀ ਢਾਹ ਲੱਗ ਰਹੀ ਹੈ ਟਿਕਾ ਡਿੱਗ ਰਹੀਆਂ ਨੇ ਤਾਂ ਉਸ ਦੇ ਵਾਸਤੇ ਕੀ ਪੰਜਾਬ ਉੱਥੇ ਵੀ ਕੰਮ ਚੱਲ ਰਿਹਾ ਤੇ ਤੁਸੀਂ ਇਰੀਗੇਸ਼ਨ ਵਾਲੇ ਉੱਥੇ ਵੀ ਅਸੀਂ ਲੱਗੇ ਹੋਏ ਹਾਂ ਤੇ ਉਹਨੂੰ ਦੇਖ ਕੇ ਆ ਦਿਨ ਉਹ ਵੀ ਠੀਕ ਕਰਾਂਗੇ ਸਰ ਤਾਂ ਕਿਸੇ ਤਰ੍ਹਾਂ ਦਾ ਕੋਈ ਲਾਰਜ ਡੁੱਬ ਦਾ ਰੋਸ ਵਾਸਤੇ ਅਲਰਟ ਬਿਲਕੁਲ ਆਏਗਾ ਪਿੰਡ ਵਾਲਿਆਂ ਨੂੰ ਅਲਰਟ ਕੱਲੀ ਜਾਰੀ ਕਰ ਦਿੱਤਾ ਸੋ ਕਰ ਵੀ ਆਪਣੇ ਆਪਣੇ ਜਿਹੜੇ ਕਿ ਪਸ਼ੂ ਉਹ ਬਜ਼ੁਰਗ ਮਾਤਾ ਬੱਚੇ ਨੇ ਉਹਨਾਂ ਨੂੰ ਥੋੜਾ ਜਿਹਾ ਤੁਸੀਂ ਸੇਫ ਆਉਂਦੇ ਲੈ ਸਰ ਇੱਕ ਸੋਸ਼ਲ ਮੀਡੀਆ ਤੇ ਪੈਨਿਕ ਬਹੁਤ ਗ੍ਰੇਟ ਕੀਤਾ ਜਾ ਰਿਹਾ ਵੇ ਪਾਣੀ ਚੁੱਟ ਗਏ ਆ ਉਹ ਪਿੰਡਾਂ 'ਚ ਪਾਣੀ ਭਰ ਗਿਆ ਉਹਦੇ ਰਿਗਾਰਡਿੰਗ ਕੀ ਐਕਸ਼ਨ ਦਿੱਤੇ ਜਾ ਨਹੀਂ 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 ਆਪਾਂ ਤਾਂ ਦੂਰ ਰਹੋ ਪੈਨਿਕ ਬਿਲਕੁਲ ਨਾ ਕ੍ਰੀਏਟ ਕਰੋ ਅਸੀਂ ਮੌਕੇ ਤੇ ਹੀ ਖੜੇ ਆ ਬਿਲਕੁਲ ਤੇ ਇੱਥੋਂ ਬੰਨ ਸਾਰਾ 300 ਕੋਟ ਵੀ ਨਹੀਂ ਆਏਗਾ ਤੇ ਇਸ ਕਰਕੇ ਤੁਸੀਂ ਬਿਲਕੁਲ ਨਾ ਪੈਨਿਕ ਕਰੋ ਕੋਈ ਪਾਣੀ ਹਜੇ ਤੱਕ ਨਹੀਂ ਭਰਿਆ ਹੈ ਤੇ ਵੀ ਆਰ ਵਰਕਿੰਗ ਸਾਰੇ ਗੁੱਟਾ ਹੀ ਮੱਥੇ ਵਰਕ ਕਰ ਰਹੀ ਹੈ ਔਰ ਮੈਨੂੰ ਲੱਗਦਾ ਜਲਦ ਅਸੀਂ ਇਸ ਸਿਚੁਏਸ਼ਨ ਨੂੰ ਕਾਬੂ ਕਰ ਲਾਂਗੇ ਬਸ ਮੀਂਹ ਰੁਕ ਜਾਏਗਾ ਸਰ ਅੱਜ ਬਾਰਿਸ਼ ਦੇ ਵਿੱਚ ਵੀ ਇੱਕ ਕੰਮ ਚੱਲ ਰਿਹਾ ਹੈ ਜਿਵੇਂ ਟੀਮਾਂ ਹਾਂਜੀ ਬਿਲਕੁਲ ਚੱਲ ਰਿਹਾ ਹੈ ਕੰਮ ਥੈਂਕ ਯੂ ਵੈਰੀ ਨਾਈਸ ਵੈਰੀ ਗੁੱਡ ਡੀਸੀ ਸਾਹਿਬ ਨੇ ਪੂਰੀ ਮਿਹਨਤ ਕੀਤੀ ਨਾਲ ਅਸੀਂ ਪੱਥਰ ਜੱਗ ਜੱਗ ਕੇ ਨਾਲ ਆਪ ਲਾਏ ਸੀ ਵੈਰੀ ਗੁੱਡ ਤੁਹਾਡਾ ਸੀ ਐਡਾ ਡੀਸੀ ਸਾਹਿਬ ਅਸੀਂ ਦੇਖੇ ਨਹੀਂ ਸੀ ਪਹਿਲੀ ਔਰ ਜਿਹੜਾ ਸਾਡਾ ਕੱਲ ਅਸੀਂ ਬਣ ਲਾਇਆ ਸੀ ਉੱਥੇ ਪਾਣੀ ਪਹੁੰਚਿਆ ਲੇਕਿਨ ਕੰਡੀਸ਼ਨ ਠੀਕ ਹੈ ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਗਿਆ ਸਰ ਪਾਣੀ ਹੋਰ ਛੱਡਿਆ ਜਾ ਰਿਹਾ ਲੇਕਿਨ ਉਸੇ ਤੱਕ ਕੋਈ ਅਪਡੇਟ ਨਹੀਂ ਹੈ ਜੀ ਨਹੀਂ ਇਦਾਂ ਦੀ ਕੋਈ ਅਪਡੇਟ ਨਹੀਂ ਹੈ ਜੀ ਪਾਣੀ ਉਦਾਂ ਹੀ ਕਿ ਮੇਨਟੇਨ ਹੈ ਜਿੰਨਾ ਕੱਲ ਮੈਂਟੇਨ ਸੀ ਸੱਚੇ ਵਿੱਚ ਬਾਰਿਸ਼ ਹੋ ਰਹੀ ਹੈ ਉਸ ਨੂੰ ਲੈ ਕੇ ਬਾਰਿਸ਼ ਨੂੰ ਲੈ ਕੇ ਹੀ ਅਭੀ ਜੇ ਪਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕਦਾ ਹੈ ਬਟ ਇਹ ਹੈਗਾ ਉੱਥੇ ਥੋੜਾ ਜਿਹਾ ਸਾਡੇ ਕੋਲ ਫੁੱਟ ਦੋ ਫੁੱਟ ਦਾ ਗੈਪ ਹੈਗਾ ਕਿ ਅਸੀਂ ਇਹ ਰਿਕੁਐਸਟ ਕਰ ਰਹੇ ਹਾਂ ਉਹਨਾਂ ਨੂੰ ਵੀ ਔਰ ਪਰ ਪਰਮਾਤਮਾ ਨੂੰ ਵੀ ਇਹ ਰਿਕੁਐਸਟ ਹੈ ਵੀ ਮੀ ਕੱਟ ਜੇ ਤਾਂ ਕਿ ਜੋ ਲੈਵਲ ਹੈ ਉਹ ਉਨਾ ਹੀ ਰਹੇ ਬਦ ਨਾ ਜੇ ਇੱਕ ਸਾਈਡ ਤੇ ਆਰਜੀ ਬੰਨ ਬਣਾਇਆ ਗਿਆ ਦੂਜੀ ਸਾਈਡ ਤੇ ਵੀ ਢਾਹ ਲੱਗ ਰਹੀ ਹੈ ਟਿਕਾ ਡਿੱਗ ਰਹੀਆਂ ਨੇ ਤਾਂ ਉਸ ਦੇ ਵਾਸਤੇ ਕੀ ਪੰਜਾਬ ਉੱਥੇ ਵੀ ਕੰਮ ਚੱਲ ਰਿਹਾ ਤੇ ਤੁਸੀਂ ਇਰੀਗੇਸ਼ਨ ਵਾਲੇ ਉੱਥੇ ਵੀ ਅਸੀਂ ਲੱਗੇ ਹੋਏ ਹਾਂ ਇਹ ਉਹਨੂੰ ਦੇਖ ਕੇ ਆ ਦਿਨ ਉਹ ਵੀ ਠੀਕ ਕਰਾਉਣ ਸਰ ਕਿ ਕਿਸ ਤਰ੍ਹਾਂ ਦਾ ਕੋਈ ਵਾਰਡ ਦੁੱਧ ਕਰਾਉਂਦਾ ਹੈ ਅਲਰਟ ਬਿਲਕੁਲ ਹੈਗਾ ਪਿੰਡ ਵਾਲਿਆਂ ਨੂੰ ਅਲਰਟ ਕੱਲੀ ਜਾਰੀ ਕਰ ਦਿੱਤਾ ਹੈ ਸੁਪਰ ਵੀ ਆਪਣੇ ਆਪਣੇ ਜਿਹੜੇ ਕੀ ਪਸ਼ੂ ਹੋਵੇ ਬਜ਼ੁਰਗ ਮਾਤਾ ਬੱਚੇ ਹੈਗੇ ਉਹਨਾਂ ਨੂੰ ਥੋੜਾ ਜਿਹਾ ਤੁਸੀਂ ਸੇਫ ਰਹੋ ਤਾਂ ਲੈ ਸਰ ਇੱਕ ਸੋਸ਼ਲ ਮੀਡੀਆ ਤੇ ਪੈਨਿਕ ਬਹੁਤ ਕ੍ਰੀਏਟ ਕੀਤਾ ਜਾ ਰਿਹਾ ਹੈ ਵੇ ਪਾਸ ਕੁੱਟ ਗਏ ਆ ਉਹ ਪਿੰਡਾਂ 'ਚ ਪਾਣੀ ਭਰ ਗਿਆ ਉਹਦੇ ਰਿਗਾਰਡਿੰਗ ਕੀ ਐਕਸ਼ਨ ਦਿੱਤੇ ਜਾ ਨਹੀਂ ਨਹੀਂ ਆਪਾਂ ਤਾਂ ਦੂਰ ਰਹੋ ਪੈਨਿਕ ਬਿਲਕੁਲ ਨਾ ਕ੍ਰੀਏਟ ਕਰੋ ਅਸੀਂ मौके ਤੇ ਹੀ ਖੜੇ ਹਾਂ ਬਿਲਕੁਲ ਇਥੋਂ ਬੰ ਸਾਰਾ 300 ਕੋਟ ਵੀ ਨਹੀਂ ਹੈਗਾ ਤੇ ਇਸ ਕਰਕੇ ਤੁਸੀਂ ਬਿਲਕੁਲ ਨਾ ਪੈਨੇ ਕਰੋ ਕੋਈ ਪਾਣੀ ਹਜੇ ਤੱਕ ਨਹੀਂ ਭਰਿਆ ਤੇ ਵੀਰ ਵਰਕਿੰਗ ਸਾਰਾ ਕੁਝ ਠੀਕ ਮੱਥੇ ਵਰਕ ਕਰ ਰਹੀ ਹੈ ਔਰ ਮੈਨੂੰ ਲੱਗਦਾ ਹੈ ਜਲਦ ਅਸੀਂ ਸਿਚੁਏਸ਼ਨ ਮੁਕਾਬਲ ਕਰ ਲਾਂਗੇ ਬਸ ਇਹ ਰੁਕ ਜਾਏਗਾ ਸਾਰਾ ਜਿਹ ਪਾਰਿਸ਼ ਤੇ ਵਿੱਚ ਇੱਕ ਕੰਮ ਚੱਲ ਰਿਹਾ ਹੈ ਬੰਦੇ ਦੀ ਟੀਮ ਆ ਹਾਂਜੀ ਬਿਲਕੁਲ ਚੱਲ ਰਿਹਾ ਹੈ ਕੰਮ ਥੈਂਕ ਯੂ ਥੈਂਕ ਯੂ ਵੈਰੀ ਨਾਈਸ ਵੈਰੀ ਗੁੱਡ ਡੀਸੀ ਸਾਹਿਬ ਨੇ ਪੂਰੀ ਮਿਹਨਤ ਕੀਤੀ ਨਾਲ ਅਲ ਵੀ ਬਹੁਤ ਖਾਲਦੇ ਲੱਗੇ ਹੋਏ ਆ ਮਾੜਾ ਅਸੀਂ ਪੱਖਰ ਜੱਗ ਜੱਗ ਦੇ ਨਾਲ ਆ ਬੁਲਾ ਰਹੇ ਸੀ ਬਹੁਤ ਟੋਡਾ ਸੀ ਐਡਾ ਦੇ ਡੀ